में तो मुझे जितना बताया भैया ने, यही बताया कि यहाँ गुंबद दिख रहा है, उसकी जगह पे पहले पेड़ हुआ करता था और उस पेड़ पे जो है हमारे भगत सिंह जी जो है वो शहीद हुए थे। वो दिखा देती हूँ उनको इस तरफ। तो सामने की तरफ है बिल्कुल। कि यहाँ पे जो है ना हमारे भगत सिंह जी जो है लड़ाई कर रहे थे और गोलियां चला रहे थे, तो लास्ट गोली यहाँ पे एक पेड़ था, लास्ट गोली उस पेड़ में से उनके लग गई थी और यहाँ पे वो उन्होंने जो है अपने आप को शहीद कर दिया था। तो उसकी जगह पे।
ਹਾਂਜੀ, ਇਹ ਆ ਬੀਬੀ ਕੀ ਕਹਿੰਦੀ ਆ ਵੀ ਕਹਿੰਦੀ ਜਲਿਆਂ ਵਾਲੇ ਬਾਗ ਦੇ ਵਿੱਚ ਜਿੱਥੇ ਗੁੰਬਦ ਬਣਿਆ, ਭਗਤ ਸਿੰਘ ਉੱਥੇ ਸ਼ਹੀਦ ਹੋਏ ਸੀਗੇ। ਇਹ ਬੀਬੀ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਭਗਤ ਸਿੰਘ ਨੂੰ ਲਾਹੌਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਫੜਿਆ ਹੋਇਆ ਸੀਗਾ, ਤਾਂ ਉਹਨਾਂ ਨੂੰ ਲਾਹੌਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਹੀ ਫਾਂਸੀ ਦਿੱਤੀ ਗਈ ਸੀਗੀ। ਉਸ ਜੇਲ੍ਹ ਦਾ ਅੱਜਕੱਲ੍ਹ ਬਹੁਤ ਮਾੜੇ ਹਾਲਾਤ ਹੋਏ ਵੇ ਆ, ਉੱਥੇ ਹੁਣ ਮਸਜਿਦ ਵੀ ਬਣੀ ਵੀ ਆ। ਜਦੋਂ ਇਹਨਾਂ ਨੂੰ ਭਗਤ ਸਿੰਘ ਨੂੰ ਫਾਂਸੀ ਦੇਣ ਦੀ ਜਿਹੜੀ ਤਰੀਕ ਸੀਗੀ, ਉਹ ਚੌਵੀ ਮਾਰਚ ਉੱਨੀ ਸੌ ਇਕੱਤੀ ਤੈਅ ਕੀਤੀ ਗਈ ਸੀਗੀ, ਤਾਂ ਅੰਗਰੇਜ਼ ਸਰਕਾਰ ਨੇ ਇੱਕ ਦਿਨ ਪਹਿਲਾਂ ਤੇਈ ਮਾਰਚ ਨੂੰ ਭਗਤ ਸਿੰਘ ਨੂੰ ਫਾਂਸੀ ਦੇਤੀ ਸੀਗੀ। ਤਾਂ ਜਦੋਂ ਲੋਕਾਂ ਨੂੰ ਇਹਨਾਂ ਨੇ ਕੀ ਕਿਹਾ ਵੀ ਜਦੋਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ, ਤਾਂ ਅੰਗਰੇਜ਼ ਸਰਕਾਰ ਨੇ ਸਤਲੁਜ ਦਰਿਆ ਦੇ ਕੰਢੇ ਤੇ ਲਿਜਾ ਕੇ ਉਹਨਾਂ ਦੇ ਮ੍ਰਿਤਕ ਸਰੀਰ ਦਾ, ਜਿਹੜਾ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਸੀਗੇ, ਉਹਨਾਂ ਦਾ ਮ੍ਰਿਤਕ ਸਰੀਰ ਦਾ ਜਿਹੜਾ ਸੰਸਕਾਰ ਕਰਨ ਲੱਗੇ ਸੀਗੇ। ਤਾਂ ਉੱਥੇ ਜਦੋਂ ਲੋਕ ਪਹੁੰਚ ਜਾਂਦੇ ਆ, ਤਾਂ ਉਹਨਾਂ ਦਾ ਸੰਸਕਾਰ ਹਜੇ ਹੋਇਆ ਨਹੀਂ ਹੁੰਦਾ, ਤਾਂ ਉਹ ਉਵੇਂ ਹੀ ਸਰਕਾਰ ਸੰਸਕਾਰ ਨੂੰ, ਅੱਧਾ ਕੁ ਸੰਸਕਾਰ ਹੋਇਆ ਸੀਗਾ ਸਰੀਰ ਦਾ, ਤੇ ਉਵੇਂ ਹੀ ਦਰਿਆ ਦੇ ਵਿੱਚ, ਜਿਹੜਾ ਸਤਲੁਜ ਦਰਿਆ ਦੇ ਵਿੱਚ ਲਾਸ਼ਾਂ ਨੂੰ ਸਿੱਟ ਦਿੰਦੇ ਆ। ਤੇ ਸੋ ਜੇ ਜਾਣਕਾਰੀ ਤੁਹਾਨੂੰ ਨਹੀਂ ਚੰਗੀ ਤਰ੍ਹਾਂ ਪਤਾ ਹੁੰਦਾ ਨਾ, ਤਾਂ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਬਹੁਤ ਲੋਕ ਦੇਖਦੇ ਆ। ਐਵੇਂ ਗਲਤ ਇਨਫੋਰਮੇਸ਼ਨ ਨਹੀਂ ਦੇਈਦੀ ਹੁੰਦੀ ਕਿ ਕਿਸੇ ਨੂੰ ਵੀ। ਜੇ ਕਹਿੰਦੀ ਇਹਨੇ ਵੀਡੀਓ 'ਚ ਕਿਹਾ ਵੀ ਕਹਿੰਦੀ ਮੈਨੂੰ ਕਿਸੇ ਬੰਦੇ ਨੇ, ਉਹ ਕਹਿੰਦੀ ਪਿੱਛੇ ਕੋਈ ਬਈਆ ਸੀ ਕਿ ਉਹਨੇ ਉਹਨੇ ਬਤਾਇਆ ਵੀ ਪੁੱਛਣ ਵਾਲਾ ਹੋਵੇ ਉਹਨੇ ਤਾਂ ਦੱਸਦਾ ਵੀ ਤੂੰ ਨਿੱਕੀ ਹੁੰਦੀ ਨੇ ਕਦੇ ਨਹੀਂ ਸਕੂਲ ਦੇ ਵਿੱਚ ਨਹੀਂ ਕਦੇ ਗਈ ਗੀ, ਤੈਨੂੰ ਸਕੂਲ 'ਚ ਨਹੀਂ ਪੜ੍ਹਾਇਆ ਗਿਆ। ਜੇ ਤੈਨੂੰ ਸਕੂਲ 'ਚ ਨਹੀਂ ਪੜ੍ਹਾਇਆ ਗਿਆ ਤਾਂ ਕਮ ਸੇ ਕਮ ਤੂੰ ਉੱਥੇ ਬੈਠੀ ਆ ਉਹਦੇ ਵਿੱਚ ਅੰਮ੍ਰਿਤਸਰ ਖੜੀ ਆ, ਤੂੰ ਜਲਿਆਂ ਵਾਲੇ ਬਾਗ ਦੇ ਵਿੱਚ ਖੜੀ ਆ, ਤਾਂ ਤੂੰ ਉੱਥੇ ਖੜੀ ਵੇ ਗੂਗਲ ਦੇ ਸਰਚ ਮਾਰ ਕੇ ਦੇਖ ਲਾ ਵੀ ਜਲਿਆਂ ਵਾਲੇ ਬਾਗ ਦਾ ਇਤਿਹਾਸ ਕੀ ਆ, ਭਗਤ ਸਿੰਘ ਨੂੰ ਕਿੱਥੇ ਫਾਂਸੀ ਦਿੱਤੀ ਗਈ ਸੀਗੀ। ਠੀਕ ਆ ਨਾ? ਐਵੇਂ ਗਲਤ ਇਨਫੋਰਮੇਸ਼ਨ ਨਾ ਕਰਿਆ ਕਰੋ ਲੋਕਾਂ ਦਾ, ਕਿ ਮਿਹਨਤੀ ਆ, ਰਿਕੁਐਸਟ ਆ, ਕਿਉਂਕਿ ਨਾ ਗਲਤ ਇਨਫੋਰਮੇਸ਼ਨ ਜਿਹੜਾ ਉਹ ਅਸਰ ਪਾਉਂਦੀ ਆ ਕਿਤੇ ਨਾ ਕਿਤੇ ਜਾ ਕੇ। ਹੁਣ ਤੁਹਾਨੂੰ ਤੁਹਾਡੇ ਤਿੰਨ ਤਿੰਨ ਚਾਰ ਚਾਰ ਚੈਨਲ ਹੈਗੇ ਆ, ਕਿੰਨੇ ਮਿਲੀਅਨਾਂ ਦੇ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਆ, ਗਲਤ ਇਨਫੋਰਮੇਸ਼ਨ ਨਹੀਂ ਦੇਈਦੀ ਹੁੰਦੀ ਕਿ ਤਾਂ ਕਰਕੇ।